ਤੁਸੀਂ ਜੁੜੇ ਹੋ ਜੀ KALANAUR POST NEWS ਨਾਲ। ਇਸ ਟਾਈਮ ਖੜੇ ਆ ਕਲਾਨੌਰ ਦੇ ਗਊਸ਼ਾਲਾ ਰੋਡ ਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਕਿਸ ਤਰ੍ਹਾਂ ਸਫਾਈ ਅ, ਅਭਿਆਨ ਸ਼ ਜਾਰੀ ਆ। ਟਰਾਲੀਆਂ ਵਿੱਚ ਜਿਹੜਾ ਨਾਲ ਨਾਲ ਸੜਕ ਦੇ ਖਾਲ ਆ, ਖਾਲ ਨੂੰ ਜੇਸੀਬੀ ਦੇ ਨਾਲ ਸਹੀ ਸਾਫ਼ ਕਰਾਇਆ ਜਾ ਰਿਹਾ। ਸਾਡੇ ਨਾਲ ਇੱਥੋਂ ਮੋਜੋਵਾਲ ਦੇ ਪੰਚਾਇਤ ਦੇ ਸਰਪੰਚ ਮੌਜੂਦ ਨੇ। ਕਹਿੰਦੇ ਨੇ ਵੀ ਜੇ ਕੰਮ ਕਰਨ ਦੀ ਚਾਹਤ ਹੋਵੇ ਤਾਂ ਜ਼ਰੂਰੀ ਵੀ ਸਰਪੰਚ ਬਣਨ ਤੋਂ ਬਾਅਦ ਜਾਂ ਪਹਿਲਾਂ ਜਿਹਨੇ ਕਰਨਾ। ਤੁਸੀਂ ਦੇਖੋ, ਮੀਂਹ ਦੇ ਵਿੱਚ ਵੀ ਸਰਪੰਚ ਖੜੇ ਨੇ ਇੱਥੇ, ਆਪ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਮੀਂਹ ਦੇ ਵਿੱਚ ਸਫਾਈ ਕਰਵਾ ਰਹੇ ਹੋ, ਕਿਵੇਂ?
ਵੇਖੋ ਜੀ, ਮੈਂ ਹਰਦੀਪ ਸਿੰਘ ਮਠਾਰੂ, ਅ, ਸਰਪੰਚ ਮੋਜੋਵਾਲ ਪੰਚਾਇਤ ਕਲਾਨੌਰ ਤੋਂ। ਅ, ਸਾਡੇ ਕੋਲ ਕੱਲ ਆਪਣੇ ਵੀਹ ਪੱਚੀ ਕਿਸਾਨ ਭਰਾ ਗਏ ਸੀ। ਉਹਨਾਂ ਦੱਸਿਆ ਵੀ ਇੱਥੇ ਕਲਾਨੌਰ ਤੋਂ ਸਾਲੇ ਚੱਕ ਰੋਡ ਜਾਂਦੇ ਆ, ਬਰਸਾਤੀ ਨਾਲਾ ਪੈਂਦਾ ਹੈ, ਠੀਕ ਹੈ। ਉਹਦੇ ਵਿੱਚ ਬਾਰਿਸ਼ ਵਿੱਚ ਨ- ਅ, ਜਦੋਂ ਪਿੱਛੇ ਜੀ ਹੁਣ ਹੜ੍ਹ ਆਏ ਆ, ਉਹ ਜਿੰਨੀ ਅ, ਮਿੱਟੀ ਸੀ, ਜਿੰਨਾ ਕਚਰਾ ਸੀ, ਸਾਰਾ ਇਹ ਨਾਲੇ ਦੇ ਵਿੱਚ ਬਰਸਾਤੀ ਨਾਲੇ ਪੈ ਗਿਆ ਸੀ। ਉਹਦੇ ਕਰਕੇ ਪਾਣੀ ਬਲਾਕ ਹੋ ਗਿਆ। ਹੁਣ ਵੀ ਤਿੰਨ ਚਾਰ ਦਿਨ ਤੋਂ ਬਾਰਿਸ਼ ਕਾਫੀ ਹੋ ਰਹੀ ਤੇਜ਼, ਉਹਦੇ ਕਰਕੇ ਜਿਹੜਾ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਸੀ। ਪਿੱਛੇ ਜੀ ਅਸੀਂ ਵੇਖਿਆ ਕਿ ਕਣਕਾਂ ਨੂੰ ਅੱਗ ਲੱਗੀ ਹੈ, ਸਾਡੇ ਭਰਾਵਾਂ ਦਾ, ਕਿਸਾਨ ਭਰਾਵਾਂ ਦਾ ਬਹੁਤ ਨੁਕਸਾਨ ਹੋਇਆ ਹੈ। ਉਸ ਤੋਂ ਬਾਅਦ ਹੜ੍ਹ ਆ ਗਏ, ਉਸ ਤੋਂ ਬਾਅਦ ਵੀ ਬਹੁਤ ਨੁਕਸਾਨ ਹੋਇਆ ਹੈ। ਪਰ ਅ, ਝੋਨੇ ਦੀ ਫਸਲ ਕਾਫੀ ਮਰੀ, ਠੀਕ ਹੈ। ਹੁਣ ਸਾਡੇ ਹੱਥ ਵੱਸ ਹੈ, ਅ, ਤੇਰਾਂ ਸਾਲ ਬਾਅਦ ਇਲੈਕਸ਼ਨ ਹੋਏ ਨੇ, ਸਾਨੂੰ ਕਮਾਨ ਸੌਂਪੀ ਗਈ ਹੈ ਤੇ ਸਾਡੇ ਵੀਰ ਭਰਾ, ਕਿਸਾਨ ਭਰਾ ਸਾਡੇ ਗਏ ਸੀ, ਵੀਹ ਪੱਚੀ ਇਕੱਠੇ ਹੋ ਗਏ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਜੇਸੀਬੀ ਦੀ ਜ਼ਰੂਰਤ ਹੈ ਉੱਥੇ। ਜਿਹੜਾ ਆਹ ਵੇਖੋ, ਤੁਸੀਂ ਵੇਖ ਸਕਦੇ ਹੋ, ਗਾਰ ਸਾਰੀ ਕੱਢ ਰਹੇ ਆਪਾਂ, ਸਫਾਈ ਕਰ ਰਹੇ ਹਾਂ ਤਾਂ ਕਿ ਸਾਡੇ ਭਰਾਵਾਂ ਦਾ ਜਿਹੜੀ ਫਸਲ ਹੈ, ਜਿਹਨੂੰ ਪੁੱਤਾਂ ਨੂੰ ਪਾਲਦੇ ਆਪਣੇ ਕਿਸਾਨ ਭਰਾ, ਉਹ ਖਰਾਬ ਨਾ ਹੋ ਸਕੇ।
ਮਤਲਬ ਕਿੱਦਾਂ ਕਿੱਦਾਂ ਦੀ ਇਹ ਕੰਮ ਸ਼ੁਰੂ ਕੀਤਾ ਤਾ ਜੀ?
ਵੇਖੋ, ਕੱਲ ਹੀ ਆਪਾਂ ਸ਼ੁਰੂ ਕਰਤਾ ਸੀ ਤੇ ਕੱਲ ਆਪਾਂ ਸ਼ੁਰੂ ਕਰਤਾ। ਉਸ ਤੋਂ ਬਾਅਦ ਕੀ ਵਾਇਆ ਬੜਾ ਦੋ ਢਾਈ ਕਿਲੋਮੀਟਰ ਦਾ ਵਾਇਆ ਹੈ ਤੇ ਆਪਾਂ ਉਹਨੂੰ ਸਾਰਾ ਅੱਜ ਵੀ ਬਾਰਿਸ਼ ਦੇ ਵਿੱਚ ਵੀ ਸਫਾਈ ਕਰਾ ਰਹੇ ਸਾਰੀ।
ਤੁਹਾਡੀਆਂ ਸ਼ਹਿਰ ਦੇ ਵਿੱਚ ਸਿਫਤਾਂ ਹੋ ਰਹੀਆਂ ਨੇ ਵੀ ਸਰਪੰਚ ਹੋਵੇ ਤਾਂ ਹਰਦੀਪ ਮਠਾਰੂ ਵਰਗਾ ਹੋਵੇ, ਕਿਉਂਕਿ ਸਰਪੰਚ ਬਣਨ ਤੋਂ ਬਾਅਦ ਹੀ ਤੁਸੀਂ ਅਗਲੇ ਦਿਨ ਹੀ ਜੇਸੀਬੀ ਲਗਾ ਕੇ ਮਤਲਬ ਅਹ, ਪੁਲਿਸ ਸਟੇਸ਼ਨ ਦੇ ਨਾਲੋਂ ਵੀ ਸਫਾਈ ਕਰਾਈ ਆ, ਹੋਰ ਜਗ੍ਹਾ ਵੀ ਸਫਾਈ ਕਰਾਈ, ਅੱਜ ਵੀ ਲੱਗੀ ਆ।
ਅਹ ਸਿਫਤ ਦੀ ਕੋਈ ਗੱਲ ਨਹੀਂ ਹੈ। ਅਸੀਂ ਜਿੰਨੇ ਵੀ ਕਲਾਨੌਰ ਦੇ ਸਾਰੇ ਲੋਕ ਨੇ, ਸਾਰੇ ਹੀ ਸਰਪੰਚੀ ਨੇ, ਠੀਕ ਹੈ। ਇਹ ਨਹੀਂ ਵੀ ਮੈਂ ਸਰਪੰਚ ਹਾਂ। ਅਸੀਂ ਕਹਿੰਦੇ ਆ ਵੀ ਕੋਈ ਵੀ ਕੰਮ ਆ ਸ਼ਹਿਰ ਦਾ, ਡਿਵੈਲਪਮੈਂਟ ਦਾ ਕੋਈ ਰੁਕਿਆ ਕੰਮ ਆ, ਜਿੱਥੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਅਸੀਂ ਇਕੱਠੇ ਹੋ ਕੇ ਚੱਲਦੇ ਆ। ਹੁਣ ਵੀ ਇਹ ਸਾਰੇ ਸਾਡੇ ਭਰਾ ਨੇ ਨਾਲ ਇਕੱਠੇ ਹੋ ਕੇ ਆਏ ਨੇ ਆਪਾਂ, ਠੀਕ ਹੈ। ਇਹ ਚ ਸਰਪੰਚੀ ਦਾ ਕੋਈ ਮਾਨ ਨਹੀਂ, ਆਪਾਂ ਨੂੰ ਕੰਮ ਕਰਨ ਦਾ ਜਜ਼ਬਾ ਹੈ। ਨੀਅਤ ਸਾਫ਼ ਹੋਏ ਤੇ ਕੰਮ ਸਾਰੇ ਹੁੰਦੇ ਨੇ, ਕੋਈ ਅੜਚਨ ਨਹੀਂ ਆਉਂਦੀ। ਇਸ ਕਰਕੇ ਹੁਣ ਵੀ ਡਿਵੈਲਪਮੈਂਟ ਦੇ ਕੰਮ ਹੋ ਰਹੇ ਤੇ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਵੇਖੋਗੇ, ਇਸ ਤੋਂ ਵਧੀਆ ਕੰਮ ਹੋਣਗੇ।
ਤੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਜਿਹੜੀ ਸਫਾਈ ਅਭਿਆਨ ਚੱਲ ਰਿਹਾ ਇਹ ਆਪਣਾ ਸਰਪੰਚ ਸਾਹਿਬ ਵੱਲੋਂ, ਕਿਵੇਂ ਦੇਖ ਰਹੇ ਹੋ?
ਹਾਂਜੀ, ਬਹੁਤ ਵਧੀਆ ਚੱਲ ਰਿਹਾ ਜੀ। ਅਸੀਂ ਇਹਨਾਂ ਨੂੰ ਜਾ ਕੇ ਬੇਨਤੀ ਕੀਤੀ, ਇਹਨਾਂ ਉਸੇ ਵੇਲੇ ਸਾਡੀ ਬੇਨਤੀ ਨੂੰ ਮੰਨਦਿਆਂ ਜਿਹੜਾ ਸਫਾਈ ਦਾ ਕੰਮ ਜੇਸੀਬੀ ਵਾਲਿਆਂ ਨੂੰ ਤੇ ਟਰਾਲੀਆਂ ਵਾਲਿਆਂ ਨੂੰ ਉਹਨਾਂ ਨੂੰ ਕਹਿ ਦਿੱਤਾ ਤੇ ਕੰਮ ਚਾਲੂ ਕੀਤਾ ਵਾ। ਇਹ ਬਹੁਤ ਦਿੱਕਤ ਸੀ ਜਾਣਾ ਕਿ ਹੜ੍ਹ ਆਉਣ ਦੇ ਨਾਲ ਇਹ ਨਾਲਾ ਪੂਰਿਆ ਗਿਆ ਸੀਗਾ ਤੇ ਪਿੱਛੇ ਪੰਚਾਇਤ ਦਾ ਰਕਬਾ ਵੀ ਛੇ ਸੱਤ ਸੌ ਏਕੜ ਆ ਤੇ ਮਾਲਕੀਆਂ ਵੀ ਨੇ, ਉਹ ਸਾਰੇ ਮੇਰਾ ਕੋਲ ਪੰਦਰਾਂ ਵੀਹ ਕਿੱਲਿਆਂ 'ਚ ਲੋਕਾਂ ਦੇ ਫੇਰ ਪਾਣੀ ਬਰਸਾਤ ਦਾ ਖਲੋਤਾ। ਬਰਸਾਤ ਕੱਲ ਤੋਂ ਲੈ ਕੇ ਹੋ ਰਹੀ ਆ, ਅਜੇ ਵੀ ਅਜੇ ਦੱਸਣ ਦੇ ਕਿ ਕੱਲ ਤੱਕ ਹੋਰ ਹੋਣੀ ਆ।
ਤੇ ਇਹਨਾਂ ਦੀ ਬਹੁਤ ਧੰਨਵਾਦ ਆ ਕਿ ਇਹਨਾਂ ਨੇ ਸਾਡੀ ਬੇਨਤੀ ਨੂੰ ਕਬੂਲ ਕਰਕੇ ਤੁਰੰਤ ਕੰਮ ਚਾਲੂ ਕਰ ਦਿੱਤਾ। ਕੱਲ ਵੀ ਇਹ ਮੌਕੇ ਤੇ ਆਏ ਹਨ ਵੇਖਣ, ਅੱਜ ਫੇਰ ਆਏ ਨੇ। ਇਹਨਾਂ ਨੇ ਇਹਨਾਂ ਦੀ ਜਿੰਨੀ ਸ਼ਲਾਘਾ ਕੀਤੀ ਜਾਏ, ਸਾਰੀ ਪੰਚਾਇਤਾਂ ਦੀ ਜਿੰਨੀ ਸ਼ਲਾਘਾ ਕੀਤੀ ਜਾਏ ਕਿ ਤੁਰੰਤ ਕੰਮ ਇਹਨਾਂ ਨੇ ਸ਼ਹਿਰ 'ਚ ਵੀ ਤੇ ਬਾਹਰ ਵੀ ਜਿਹੜੇ ਅੜਚਨਾਂ ਆਉਂਦੀਆਂ ਹਨ ਉਹਨਾਂ ਤੇ ਚਾਲੂ ਕਰਾਇਆ।
ਪੰਗੂ ਸਾਹਿਬ, ਜਿਹੜੀ ਤੇਰਾਂ ਸਾਲ ਬਾਅਦ ਇਲੈਕਸ਼ਨ ਹੋਈ ਆ, ਕਾਫੀ ਬ੍ਰੇਕ ਲੱਗੀ ਸੀ ਕੰਮਾਂ ਦੀ, ਹੁਣ ਸਰਪੰਚ ਬਣ ਚੁੱਕੇ ਨੇ, ਕਿਵੇਂ ਦੀ ਲੱਗਦੀ ਸਪੀਡ ਕਿੰਨੇ ਕੰਮ ਦੀ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਤੇ ਮੈਂ ਕਹਿੰਦਾ ਬਹੁਤ ਵੱਡੇ ਸਾਡੇ ਸ਼ਹਿਰ ਦੀ ਚੰਗੀ ਕਿਸਮਤ ਆ ਕਿ ਜਿਹੜੀ ਆਂਦੇ ਦੇਰ ਆਏ ਦਰੁਸਤ ਆਏ, ਠੀਕ ਆ ਜੀ। ਭਾਵੇਂ ਤੇਰਾਂ ਸਾਲਾਂ ਬਾਅਦ ਆਈ ਆ, ਕਿਸੇ ਨੇ ਵੀ ਇੱਥੇ ਪੈਰਵਾਈ ਕੀਤੀ, ਉਹਦੇ ਉਹਦਾ ਵੀ ਬੜਾ ਵੱਡਾ ਧੰਨਵਾਦ ਆ। ਤੇ ਅੱਜ ਮੈਂ ਤੇ ਇਹ ਗੱਲ ਆਖਾਂਗਾ ਕਿ ਜੋ ਉਸ ਦਿਨ ਦੀ ਕੰਮ ਦੀ ਸਪੀਡ ਜਿਹੜੀ ਆ ਉਹ ਮਠਾਰੂ ਸਾਹਿਬ ਨੇ ਫੜੀ ਆ, ਇਹ ਸ਼ਲਾਘਾ ਦੇ ਯੋਗ ਨੇ ਬਿਲਕੁਲ। ਵੇਖੋ, ਉਸੇ ਦਿਨ ਤੋਂ ਹੀ ਇਹਨਾਂ ਨੇ ਅਗਲੇ ਦਿਨ ਹੀ ਆਪਣੀ ਕਾਰਵਾਈ ਜਿਹੜੀ ਆ ਸ਼ੁਰੂ ਕਰ ਦਿੱਤੀ ਆ। ਥਾਣੇ ਲਾਗੋਂ ਹਰ ਜਗ੍ਹਾ ਤੇ ਇਹਨਾਂ ਦੇ ਇਸ ਵੇਲੇ ਚਰਚੇ ਹੋਣ ਡਏ ਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਮਠਾਰੂ ਸਾਹਿਬ ਸਰਪੰਚ ਸਾਹਿਬ ਕੰਮ ਕਰਨ ਡਏ ਨੇ, ਸਾਰੇ ਸਰਪੰਚ ਆਪਣੇ ਆਪ ਨੂੰ ਇੱਕ ਸੇਵਾਦਾਰ ਸ਼ਹਿਰ ਦੇ ਸਮਝਣ, ਇਹ ਨਾ ਸਮਝਣ ਕਿ ਮਤਲਬ ਅਸੀਂ ਇਹਦੇ ਵਿੱਚ ਇਹ ਕੋਈ ਜਾਤੀ ਪਾਤੀ ਜਾਂ ਕਿਸੇ ਨਾਲ ਊਚ ਨੀਚ ਨਾ ਮਤਲਬ ਕੰਮ ਨਾ ਕਰਨ। ਦੂਸਰਾ, ਮੈਂ ਇਹ ਇੱਧਰ ਵਾਲੇ ਮੁੱਦੇ ਤੇ ਵੀ ਸਿਆਲ ਸਾਹਿਬ ਗੱਲ ਕਰਨੀ ਚਾਹੁੰਦਾ ਵਾਂ, ਕਿਉਂਕਿ ਇਹ ਜਦੋਂ ਵੀ ਬਰਸਾਤ ਆਉਂਦੀ ਆ, ਪਾਣੀ ਜਿਹੜਾ ਵਾ ਖਾਲ ਇਧਰੋਂ ਜ਼ਿਆਦਾ ਪਾਣੀ ਜਿਹੜਾ ਇਹ ਪਾਸੇ ਦਾ ਆਉਂਦਾ ਵਾ, ਉਧਰ ਇਹ ਦੋਵੇਂ ਪਾਸੇ ਆ। ਸਾਡੀ ਮੰਗ ਇਹ ਆ ਪ੍ਰਸ਼ਾਸਨ ਅੱਗੇ ਵੀ ਔਰ ਸਰਪੰਚ ਸਾਹਿਬ ਅੱਗੇ ਵੀ ਕਿ ਇੱਕ ਤੇ ਜਿਹੜੇ ਆ ਸੜਕ ਦੇ ਦੋਵੇਂ ਪਾਸੇ ਖਾਲ ਹੋਣੇ ਚਾਹੀਦੇ ਆ। ਦੂਸਰਾ ਕੀ ਆ ਕਿ ਜਿੱਦਾਂ ਹੁਣ ਸਾਡੇ ਡੇਰੇ ਆ, ਡੇਰਿਆਂ ਦੇ ਲਾਗੇ ਕੀ ਆ ਪੁਲੀਆਂ ਨੇ ਥੋੜੀਆਂ ਪਾਈਆਂ ਨੇ, ਜਾਂ ਤੇ ਦੋ ਦੋ ਚਾਰ ਚਾਰ ਪੁਲੀਆਂ ਪਾਈਆਂ ਜਾਣ ਤੇ ਜਿਹੜਾ ਪਾਣੀ ਦੀ ਨਿਕਾਸੀ ਜਿਹੜੀ ਆ ਬਹੁਤ ਵਧੀਆ ਹੋ ਜਾਂਦੀ ਆ। ਹੁਣ ਇਹ 'ਚ ਦਿੱਕਤ ਕੀ ਆਉਂਦੀ, ਹਰ ਸਮਾਈ ਮੇਰਾ ਖਿਆਲ ਇਹਨਾਂ ਨੂੰ ਸਾਲ 'ਚ ਦੋ ਵਾਰੀ ਜਿਹੜੀ ਆ ਸਫਾਈ ਕਰਵਾਉਣੀ ਪੈਂਦੀ ਆ, ਤੇ ਜੇ ਉਹੋ ਹੀ ਦਵੱਲੀ ਖਾਲ ਹੋਣ, ਪਾਣੀ ਇੱਧਰਲਾ ਪਾਣੀ ਇੱਧਰ ਨੂੰ ਨਿਕਲ ਜਾਂਦਾ ਵਾ, ਇੱਧਰਲਾ ਪਾਣੀ ਇੱਧਰ ਨੂੰ ਨਿਕਲ ਜਾਂਦਾ, ਕਿਉਂਕਿ ਵਿੱਚ ਪੁਲੀਆਂ ਪਈਆਂ ਨੇ ਸੜਕ ਦੇ, ਉਹ ਜਿਹੜਾ ਪਾਣੀ ਦਾ ਆ ਮਤਲਬ ਕ੍ਰਾਸ ਨਹੀਂ ਹੁੰਦਾ। ਇਸ ਕਰਕੇ ਸਾਡੀ ਵੀ ਇਹ ਮੰਗ ਆ ਕਿ ਜਿਸ ਤਰ੍ਹਾਂ ਮਤਲਬ ਕਿਸੇ ਨੂੰ ਦਿੱਕਤ ਨਾ ਆਵੇ, ਕਿਉਂਕਿ ਬੜੀ ਪੁੱਤਾਂ ਵਾਂਗੂ ਪਾਲੀ ਫਸਲ ਹੁੰਦੀ ਆ ਔਰ ਬੜੀ ਮੁਸ਼ਕਲ ਨਾਲ ਮਤਲਬ ਇਹ ਸੰਭਾਲ ਹੁੰਦੀ ਆ। ਅਸੀਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਆ ਕਿ ਇਹਦੇ ਤੇ ਧਿਆਨ ਦੇਣ, ਮਠਾਰੂ ਸਾਹਿਬ ਅੱਗੇ ਵੀ ਇਹ ਤੇ ਧਿਆਨ ਦਿਓ। ਜੋ ਸਾਨੂੰ ਦਿੱਕਤਾਂ ਆਉਂਦੀਆਂ ਨੇ ਉਹ ਪਹਿਲਾਂ ਆਉਂਦੀਆਂ ਰਹੀਆਂ ਨੇ, ਕੋਈ ਗੱਲ ਨਹੀਂ, ਹੁਣ ਜਿਹੜਾ ਵਾ ਅਸੀਂ ਇਹਨਾਂ ਨੂੰ ਦੱਸਾਂਗੇ, ਕਿਉਂਕਿ ਹਰ ਗੱਲ ਇਹ ਸਾਡੀ ਬੜੇ ਧਿਆਨ ਨਾਲ ਸੁਣਦੇ ਆ।
ਮਠਾਰੂ ਸਾਹਿਬ, ਕਿਵੇਂ ਲ- ਦੇਖ ਰਹੇ ਹੋ ਜੇ ਕਿਹਾ ਨਾ?
ਵੇਖੋ ਜੀ, ਜਿਹੜਾ ਸਾਡਾ ਪੰਜਾਬ ਹੀ ਪੂਰਾ ਵਾ ਕਿਸਾਨੀ ਦੇ ਉੱਤੇ ਡਿਪੈਂਡ ਹੈ। ਕਈਆਂ ਨੇ ਫਸਲ ਤੋਂ ਆਪਣੇ ਘਰ ਦੇ ਵਿਆਹ ਕਰਨੇ ਹੁੰਦੇ ਨੇ, ਕਈਆਂ ਨੇ ਉਲੀਕਿਆ ਹੁੰਦਾ ਪ੍ਰੋਗਰਾਮ ਵੀ ਫਸਲ ਦੇ ਪੈਸੇ ਆਉਣਗੇ, ਅਸੀਂ ਆਹ ਕੰਮ ਕਰਾਂਗੇ। ਪਿੱਛੇ ਦੋ ਜਿਹੜੀਆਂ ਘਟਨਾਵਾਂ ਹੋ ਚੁੱਕੀਆਂ ਸਾਡੇ ਕਿਸਾਨ ਭਰਾਵਾਂ ਨਾਲ। ਪਹਿਲੇ ਤੇ ਇੱਥੇ ਅੱਗ ਬਹੁਤ ਜ਼ਿਆਦਾ ਲੱਗੀ ਸੀ, ਕਾਫੀ ਕਣਕ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਝੋਨੇ ਦੀ ਫਸਲ ਆਈ, ਉਦੋਂ ਬਹੁਤ ਜ਼ਿਆਦਾ ਹੜ੍ਹ ਆਇਆ ਸੀ, ਜਿਹਦੇ ਕਰਕੇ ਆ ਸਾਰੇ ਤੁਸੀਂ ਵੇਖ ਰਹੇ ਹੋ ਵੀ ਜਿਹੜਾ ਬਰਸਾਤੀ ਨਾਲਾ ਬੰਦ ਹੋਇਆ ਪਿਆ ਸੀ। ਤੇ ਇਹ ਤਾਂ ਹੀ ਖੁਲਵਾ ਰਿਹਾ ਵੀ ਸਾਡੇ ਕਿਸਾਨ ਭਰਾ ਭਰਾ ਜਿਹੜੇ ਨੇ ਇਹ ਆਪਣੇ ਪੁੱਤਾਂ ਨੂੰ ਪਾਲੀ ਹੋਈ ਫਸਲ ਨੂੰ ਸਾਂਭ ਸਕਣ ਅਤੇ ਆਪਣੇ ਘਰ ਦਾ ਜਿਹੜਾ ਗੁਜ਼ਾਰਾ, ਜਿਹੜੇ ਉਲੀਕੇ ਹੋਏ ਕੰਮ ਨੇ, ਉਹ ਇਸ ਤੇ ਫਸਲ ਤੋਂ ਕਮਾਈ ਕਰਕੇ ਤੇ ਆਪਣੇ ਕਰ ਸਕਣ।
ਜਿਵੇਂ ਖਾਲ ਦੀ ਗੱਲ ਕਰ ਰਹੇ ਨੇ,
ਹਾਂ, ਵੇਖੋ, ਖਾਲ ਦੀ ਵੀ ਗੱਲ ਕਰ ਰਹੇ ਨੇ, ਉਹ ਆਪਾਂ ਉਹਦੇ ਤੇ ਵੀ ਧਿਆਨ ਦੇਵਾਂਗੇ। ਜਿਹੜੀ ਇਹਨਾਂ ਪੁਲੀਆਂ ਦੀ ਗੱਲ ਕਹੀ ਹੈ ਵੀ ਅੱਗੋਂ ਟਰਾਲੀਆਂ ਲੰਘਾਉਣ ਵਿੱਚ ਫਸਲਾਂ ਮੁਸ਼ਕਲ ਹੁੰਦੀ ਹੈ, ਉਹਦੀ ਜਗ੍ਹਾ ਤੇ ਆਪਾਂ ਟਰਾਲੀਆਂ ਅਹ, ਲੰਘਾਉਣ ਵਾਸਤੇ ਪੁਲੀਆਂ ਹੋਰ ਪਾ ਕੇ ਰਸਤੇ ਵੀ ਚੌੜੇ ਕਰਵਾਵਾਂਗੇ।
ਸੋ ਇਹ ਸਨ ਮੌਜੋਵਾਲ ਪੰਚਾਇਤ ਤੋਂ ਸਰਪੰਚ ਸਰਦਾਰ ਹਰਦੀਪ ਸਿੰਘ ਮਠਾਰੂ, ਜਿਨ੍ਹਾਂ ਨੇ ਕਿਹਾ ਕਿ ਜਿੰਨੀਆਂ ਵੀ ਕਿਸਾਨਾਂ ਦੀਆਂ ਪਰੇਸ਼ਾਨੀਆਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੁਖਤਾ ਨਾਲ ਠੀਕ ਕੀਤਾ ਜਾਵੇਗਾ। ਬਣੇ ਰਹੋ KALANAUR POST NEWS ਨਾਲ। ਧੰਨਵਾਦ ਜੀ।